ਤੇਰੇ ਅਡਾਨੀਆਂ ਅੰਬਾਨੀਆਂ ਵਰਗੇ, ਜਿਨ੍ਹਾਂ ਨੂੰ ਤੂੰ ਖਾਸ ਰੇਟਾਂ ਦਿੱਤੀਆਂ ਜਾ ਰਹੀਆਂ। ਤੁਹਾਨੂੰ ਪਤਾ ਕਿ ਜੇ ਪੜ੍ਹੇ ਲਿਖੇ ਸੱਜਣ ਨੋਟ ਕਰਦੇ ਹੋਣਗੇ, ਅੱਜ ਅਡਾਨੀਆਂ ਅੰਬਾਨੀਆਂ ਦੀ ਸਰਮਾਏ ਦੇ ਵਿੱਚ ਕਿੰਨਾ ਵਾਧਾ ਹੋਇਆ ਤੇ ਦੂਜੇ ਪਾਸੇ ਗਰੀਬੀ ਦੀ ਰੇਖਾ ਤੋਂ ਰਹਿਣ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਕਿੰਨਾ ਵਾਧਾ ਹੋਇਆ।
ਜੀ ਦੇਖਦੇ ਹੋ Jujhar Times ਤੇ ਮੈਂ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਆਪਣਾ ਅਵਤਾਰ ਡੇਹਲੋਂ। ਦੋਸਤੋ, ਅੱਜ ਤੁਹਾਨੂੰ ਪਤਾ ਕਿ ਸੰਯੁਕਤ ਕਿਸਾਨ ਮੋਰਚੇ ਤੇ ਵੱਖ-ਵੱਖ ਜਥੇਬੰਦੀਆਂ, ਜਿੰਨੀਆਂ ਵੀ ਸਕੂਲ ਦੇ ਅਧਿਆਪਕਾਂ ਦੇ ਜਥੇਬੰਦੀਆਂ ਨੇ ਜਾਂ ਆਂਗਣਵਾੜੀ ਯੂਨੀਅਨ ਨੇ, ਉਹਨਾਂ ਨੇ ਅੱਜ ਪੰਜਾਬ ਬੰਦ ਤੇ ਆਪਣੇ ਸੰਯੁਕਤ ਕਿਸਾਨ ਮੋਰਚੇ ਦਾ ਪੂਰਾ ਸਮਰਥਨ ਦਿੱਤਾ। ਮੇਰੇ ਨਾਲ ਇੱਥੇ ਜਿਹੜੀ ਆਪਣੇ ਆਂਗਣਵਾੜੀ ਸੈਂਟਰ ਦੀਆਂ ਮੁਲਾਜ਼ਮਾਂ ਨੇ ਉਹ ਆਈਆਂ ਨੇ, ਉਹਨਾਂ ਤੋਂ ਪੁੱਛਦੇ ਹਾਂ ਕੀ ਕਹਿਣਾ ਚਾਹੁੰਦੇ। ਹਾਂਜੀ ਆਂਟੀ, ਕੀ ਨਾਂ ਤੁਹਾਡਾ ਜੀ?
ਪਰਮਜੀਤ ਕੌਰ ਖੱਟੜਾ, ਮੈਂ ਬਲਾਕ ਦੀ ਕੈਸ਼ੀਅਰ ਹਾਂ, ਡੇਹਲੋਂ ਬਲਾਕ ਦੀ। ਅਸੀਂ ਅੱਜ ਸਰਕਾਰ, ਮੋਦੀ ਸਰਕਾਰ ਜੋ ਕਿ ਹੁਣ ਬਾਰਡਰ ਤੇ ਬੈਠੇ ਸਾਡੇ ਕਿਸਾਨ ਵੀਰਾਂ ਤੇ ਦਹਿਸ਼ਤ ਢਾਹ ਰਹੀ ਆ, ਅਸੀਂ ਉਹਨਾਂ ਦੇ ਸਮਰਥਨ ਲਈ ਸਾਰੇ ਜਥੇਬੰਦੀਆਂ ਨੇ ਅੱਜ ਛੇ ਸੋਲਾਂ ਦਾ ਬੰਦ ਦਾ ਸੱਦਾ ਸੀ, ਉਹਦੇ ਸਮਰਥਨ ਦੇ ਲਈ ਅਸੀਂ ਅੱਜ ਡੇਹਲੋਂ ਚੌਂਕ ਵਿੱਚ ਆਏ ਹਾਂ। ਸਾਡੀਆਂ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਭੈਣਾਂ ਨੇ ਲਾਏ ਹੋਏ ਨੇ ਧਰਨੇ। ਇਸ ਕਰਕੇ ਅਸੀਂ ਕਿਸਾਨ ਵੀਰਾਂ ਨੂੰ ਤੇ ਜਥੇਬੰਦੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਸਾਡੀਆਂ ਭੈਣਾਂ ਦੀ ਲੋੜ ਪਈ, ਅਸੀਂ ਤੁਹਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਮੋਦੀ ਸਰਕਾਰਾਂ ਤੇ ਪੰਜਾਬ ਦੀਆਂ ਸਰਕਾਰਾਂ ਨੂੰ ਆਉਣ ਵਾਲੇ ਸਮੇਂ ਦਾ ਪਹਿਲਾਂ ਹੀ ਦੱਸ ਦਈਏ ਵੀ ਤੁਹਾਡੇ ਨਾਲ ਕੀ ਵਾਹ ਪੈਣਾ। ਠੀਕ ਆ। ਹੁਣ ਜਿਹੜੀਆਂ ਇਹ ਸਰਕ ਮੋਦੀ ਸਰਕਾਰ ਹੈ, ਇਹਨੇ ਆਈ ਸੀ ਡੀ ਐਸ ਸਕੀਮ ਚਲਾਈ ਨੂੰ ਤਕਰੀਬਨ ਪੰਤਾਲੀ ਸੰਤਾਲੀ ਸਾਲ ਹੋ ਗਏ, ਉਹਨੂੰ ਇਹ ਬੰਦ ਕਰਨ ਤੇ ਜਾ ਰਹੀ ਹੈ। ਪੰਜਾਬ ਸਰਕਾਰ ਦੇ ਇਹਨੇ ਸਾਰੇ ਜਿਹੜੇ ਪੰਜਾਬ ਨੂੰ ਆਉਂਦੇ ਸੀ ਬਜਟ, ਉਹ ਨਹੀਂ ਹੁਣ ਚਾਰ ਚਾਰ ਮਹੀਨਿਆਂ ਤੋਂ ਤਨਖਾਹਾਂ ਮਿਲ ਰਹੀਆਂ ਸਰਕਾਰ ਦੀਆਂ ਸਾਨੂੰ, ਕੇਂਦਰ ਸਰਕਾਰ ਦੀਆਂ। ਪੰਜਾਬ ਸਰਕਾਰ ਨੇ ਨਵਾਂ ਮੁੱਦਾ ਕੀਤਾ, ਜਿਹੜੇ ਸਾਡੇ ਕੋਲ ਤਿੰਨ ਤੋਂ ਛੇ ਸਾਲ ਦਾ ਬੱਚਾ ਸੀ, ਉਹ ਚਾਰ ਤੋਂ ਪੰਜ ਸਾਲ ਦਾ ਪਹਿਲਾਂ ਲੈ ਗਏ, ਤਿੰਨ ਤੋਂ ਚਾਰ ਸਾਲ ਦਾ ਹੁਣ ਆਰਡਰ ਕਰਤਾ ਪਰਸੋਂ ਚੌਥੇ। ਅਸੀਂ ਇਹਨਾਂ ਦੋਨਾਂ ਸਰਕਾਰਾਂ ਦੇ ਨਾਲ ਹਰ ਟਾਈਮ ਮੋਢਾ ਨਾਲ ਹਾਂ ਲੜਨ ਲਈ ਤਿਆਰ ਖੜ੍ਹੇ ਹਾਂ, ਜਦੋਂ ਮਰਜ਼ੀ। ਹੁਣ ਅਸੀਂ ਸਿਰਾਂ ਤੇ ਕੱਫਣ ਬੰਨ੍ਹ ਲਏ ਨੇ, ਅਸੀਂ ਆਪਣੇ ਅਗਲੇ ਰਣਨੀਤੀ ਕਰ ਰਹੇ ਹਾਂ ਵੀ ਕਿਹੜੇ ਅਸੀਂ ਰੂਪਰੇਖਾ ਕਰਦੇ ਹਾਂ, ਕਿਹੜੇ ਸਾਡੇ ਧਰਨੇ ਨੇ, ਉੱਥੇ ਅਸੀਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਇਕੱਠੇ ਹੋ ਕੇ ਲੜਾਂਗੇ। ਧੰਨਵਾਦ।
ਜਿਵੇਂ ਤੁਸੀਂ ਦੇਖਿਆ ਵੀ ਹਰ ਵਰਗ ਹੈ ਜਿਹੜਾ ਸੈਂਟਰ ਦੀ ਮੋਦੀ ਸਰਕਾਰ ਤੋਂ ਦੁਖੀ ਆ। ਦੁਖੀ ਇਸ ਤਰ੍ਹਾਂ ਕਿ ਹਰੇਕ ਦੀਆਂ ਜਿਹੜੀਆਂ ਸੈਂਟਰ ਦੇ ਨੇ ਆਪਣੀਆਂ ਨੀਤੀਆਂ ਵਿਰੁੱਧ ਆਪਣੀ ਜਿਹੜੀ ਸਖਤ ਨੀਤੀਆਂ ਲਾਈਆਂ ਨੇ। ਉਹ ਕੀ ਲੱਗਦਾ ਮੈਡਮ ਤੁਹਾਨੂੰ, ਇਹ ਲੱਗਦਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਕਦੇ ਆਪਣੀ ਐਮਐਸਪੀ ਜਾਂ ਆਪਣੇ ਕਰਜ਼ੇ ਮਾਫ ਕਰਾਉਣ ਲਈ ਹੀ ਇਹ ਸ਼ੰਭੂ ਬਾਰਡਰ ਤੇ ਧਰਨਾ ਲਾਇਆ, ਜਾਂ ਤੁਹਾਡੇ ਤੁਹਾਡੇ ਵਰਗੀਆਂ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਦਾ ਸਹਿਯੋਗ ਕਰਦੇ ਵੀ ਤੁਹਾਡੀਆਂ ਮੰਗਾਂ ਵੀ ਉਸ ਉਸ ਮੰਗ ਪੱਤਰ 'ਚ ਹੈਗੀਆਂ ਨੇ ਜੀ?
ਸਾਡੀਆਂ ਸਾਰਿਆਂ ਨੂੰ ਅਸੀਂ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਦੋਂ ਅਸੀਂ ਅਗਲੀ ਵਾਰੀ ਦਿੱਲੀ ਦੇ ਵਿੱਚ ਧਰਨਾ ਲਾਇਆ, ਕਿਸਾਨ ਵੀਰਾਂ ਦੇ ਨਾਲ ਰਲ ਕੇ ਸਾਰਿਆਂ ਨਾਲੋਂ ਪਹਿਲਾਂ ਸਾਡੀ ਮੰਗ ਮੰਨੀ ਗਈ ਸੀ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਜਦੋਂ ਸਾਡਾ ਉੱਥੇ ਸਾਰੀਆਂ ਯੂਨੀ ਇਕੱਠੀਆਂ ਹੋਈਆਂ ਯੂਨੀਅਨਾਂ ਦਾ ਦਿੱਲੀ ਦੇ ਵਿੱਚ ਧਰਨਾ ਹੋਇਆ ਸੀ, ਸਾਡੀ ਮੋਦੀ ਸਰਕਾਰ ਨੇ ਜਦੋਂ ਸੈਲਰੀ ਦੁੱਗਣੀ ਕਰੀ ਸੀ।
ਕਿਸਾਨ ਜਥੇਬੰਦੀਆਂ ਦੇ ਨਾਲ ਹੋਣ ਕਰਕੇ। ਅਸੀਂ ਜਥੇਬੰਦੀਆਂ ਇਕੱਠੇ ਹੋ ਕੇ, ਜੇ ਅਸੀਂ ਇਕੱਠੇ ਹੋ ਕੇ ਲੜਾਂਗੇ ਤਾਂ ਹੀ ਅਸੀਂ ਇਹੋ ਜਿਹੀਆਂ ਸਰਕਾਰਾਂ ਨੂੰ ਢਾਹ ਲਾਵਾਂਗੇ। ਇਕੱਲਾ ਨਹੀਂ ਕੋਈ ਲੜ ਸਕਦਾ। ਜਥੇਬੰਦੀਆਂ ਇੱਕ ਦੂਜੇ ਦਾ ਸਾਥ ਦੇ ਕੇ, ਮੋਢੇ ਨਾਲ ਮੋਢਾ ਲਾ ਕੇ ਇਹ ਸਰਕਾਰਾਂ ਨੂੰ ਢਾਹ ਲਾ ਸਕਦੀਆਂ।
ਇਹ ਆਮ ਜਨਤਾ ਦੇ ਨਾਲ ਤਾਲੁਕ ਰੱਖਦੀਆਂ, ਸੰਬੰਧ ਰੱਖਦੀਆਂ ਨੇ। ਇਹਦੇ ਵਿੱਚ ਸਾਰਿਆਂ ਨੂੰ ਸ਼ਾਮਲ ਹੋਣਾ ਚਾਹੀਦਾ, ਉਹ ਸਾਰੇ ਸ਼ਾਮਲ ਨੇ, ਸਿਵਾਏ ਉਹ ਲੋਕ ਜਿਹੜੇ ਬੀਜੇਪੀ ਦੇ ਕਿੰਦੇ ਆ ਜਾਂ ਬੀਜੇਪੀ ਦੇ ਖਰੀਦੋ ਫਰੋਖਤ ਨੇ, ਉਹ ਇਹਦੀ ਮੁਖਾਲਫਤ ਕਰਦੇ ਆ। ਦੂਜੀ ਸਾਰੀ ਜਨਤਾ, ਚਾਹੇ ਉਹ ਮੱਧ ਸ਼੍ਰੇਣੀ ਦੇ ਲੋਕ ਨੇ, ਚਾਹੇ ਵਪਾਰੀ ਨੇ, ਛੋਟੇ ਵਪਾਰੀ, ਮੈਂ ਵੱਡਿਆਂ ਦੀ ਗੱਲ ਨਹੀਂ ਕਰਦਾ, ਛੋਟਾ ਵਪਾਰੀ, ਦੁਕਾਨਦਾਰ ਔਰ ਹੋਰ ਸਾਰੇ, ਉਹ ਸਾਰੀ ਜਨਤਾ ਅੱਜ ਦੇ ਇਸ ਜਿਹੜਾ ਬੰਦ ਹੈ, ਇਤਿਹਾਸਕ ਬੰਦ ਆ, ਇਹਦੇ ਵਿੱਚ ਸ਼ਾਮਲ ਹੈ। ਮੈਂ ਇੱਥੇ ਇਲਾਕਾਈ ਕਮੇਟੀ ਨੂੰ ਇਹਨਾਂ ਦਾ ਧੰਨਵਾਦ ਵੀ ਕਰਦਾ, ਵਧਾਈ ਵੀ ਦਿੰਦਾ ਕਿ ਇਹਨਾਂ ਨੇ ਇਹ ਉਦਮ ਕਰਕੇ ਆ ਸੜਕ ਦੇ ਉੱਤੇ ਪਹਿਰਾ ਦੇ ਕੇ ਮੁਕੰਮਲ ਤੌਰ ਤੇ ਬੰਦ ਹੈ। ਤੇਰੇ ਅਡਾਨੀਆਂ ਅੰਬਾਨੀਆਂ ਵਰਗੇ ਜਿਨ੍ਹਾਂ ਨੂੰ ਤੂੰ ਕਾਤ ਰੇਤਾਂ ਦਿੱਤੀਆਂ ਜਾ ਰਹੀਆਂ। ਤੁਹਾਨੂੰ ਪਤਾ ਕਿ ਜੇ ਪੜ੍ਹੇ ਲਿਖੇ ਸੱਜਣ ਨੋਟ ਕਰਦੇ ਹੋਣਗੇ, ਅੱਜ ਅਡਾਨੀਆਂ ਅੰਬਾਨੀਆਂ ਦੀ ਸਰਮਾਏ ਦੇ ਵਿੱਚ ਕਿੰਨਾ ਵਾਧਾ ਹੋਇਆ ਤੇ ਦੂਜੇ ਪਾਸੇ ਗਰੀਬੀ ਦੀ ਰੇਖਾ ਤੋਂ ਰਹਿਣ ਵਾਲੇ ਲੋਕਾਂ ਦੀ ਗਿਣਤੀ ਦੇ ਵਿੱਚ ਕਿੰਨਾ ਵਾਧਾ ਹੋਇਆ, ਇਹ ਤੁਸੀਂ ਨੋਟ ਕਰਿਓ। ਅੱਜ ਅਡਾਨੀ ਅੰਬਾਨੀ ਦੁਨੀਆ ਦੇ ਪੰਜਵੇਂ ਸੱਤਵੇਂ ਅਮੀਰ ਅਮੀਰਾਂ ਦੇ ਵਿੱਚ ਗਿਣੇ ਜਾਂਦੇ ਨੇ। ਤੇ ਇੱਥੇ ਬੇਰੁਜ਼ਗਾਰੀ ਦੀ ਗਿਣਤੀ, ਭੁੱਖਮਰੀ ਦੀ ਗਿਣਤੀ, ਮੁਲਾਜ਼ ਜੋ ਰੁਜ਼ਗਾਰ ਹੈ ਉਹਦੀ ਕਿੰਨੀ ਅੱਜ ਘੱਟ ਨੇ, ਕਿੰਨਾ ਪ੍ਰਾਈਵੇਟ ਠੇਕੇ ਤੇ ਦਿੱਤੇ ਗਿਆ ਹੈ।
ਦੇ ਸੱਦੇ ਤੇ ਆਲ ਇੰਡੀਆ ਤੋਂ ਜਿਹੜੇ ਕਿਸਾ- ਕਿਸਾਨ ਫਾਊਂਡੇਸ਼ਨ ਦੇ ਫਾਊਂਡੇਸ਼ਨ ਦੇ ਜਿਹੜੇ ਆਪਣੇ ਮੈਂਬਰ ਨੇ ਕੁਲਦੀਪ ਸਿੰਘ, ਉਹ ਸਾਡੇ ਨਾਲ ਨੇ। ਹਾਂਜੀ, ਕਿਵੇਂ ਅੱਜ ਦੀ ਜਿਹੜੀ ਬੰਦ ਦਾ ਕਾਲ ਕਿਵੇਂ ਦੇਖਦੇ ਹੋ ਜੀ ਉਹਨੂੰ?
ਅੱਜ ਦੀ ਬੰਦ ਜਿਹੜੀ ਆ, ਇਹ ਬਹੁਤ ਵੱਡੀ ਕਾਲ ਹੈ, ਇਤਿਹਾਸਕ ਹੈ।
ਹਾਂਜੀ
ਇਹਦੇ 'ਚ ਸਾਰੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਇਹ ਸ਼ਾਮਲ ਨੇ।
ਹੂੰ, ਹਾਂਜੀ
ਹੋਰ ਵੀ ਵਪਾਰੀਆਂ ਦੀਆਂ ਵੀ, ਇੱਥੋਂ ਤੱਕ ਸਾਰੇ ਤਕਰੀਬਨ ਉਹ ਨਹੀਂ ਸ਼ਾਮਲ ਜਿਹੜਾ ਕਾਰਪੋਰੇਟ ਸੈਕਟਰ ਹੈ ਜਾਂ ਸਰਕਾਰ ਦੇ ਹੱਥਾਂ ਵਿੱਚ ਖੇਡਦਾ ਤੇ ਉਹ ਖਰਾਬ ਵੀ ਕਰ ਰਿਹਾ।
ਹਾਂਜੀ ਹਾਂਜੀ
ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਉਹ ਅੱਜ ਅਲੱਗਾ ਕੋਸ਼ਿਸ਼ ਕਰ ਰਿਹਾ। ਨਹੀਂ, ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਬਹੁਤ ਵੱਡਾ ਦੇਸ਼ ਵਿਆਪੀ ਘੋਲ ਆ, ਸਾਰੇ ਦੇਸ਼ 'ਚ ਹੋ ਰਿਹਾ, ਬੰਦ ਹੋ ਰਿਹਾ, ਵੀ ਇਹਦੇ 'ਚ ਸਾਰੇ ਆਓ, ਠੀਕ ਹੈ ਨਾ, ਵੀ ਇਹਨੂੰ ਡਿਵਾਈਡ ਨਾ ਕਰਨ ਦੀ ਕੋਸ਼ਿਸ਼ ਕਰੋ।
ਹੂੰ, ਹਾਂਜੀ
ਪਰ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹਦੀ ਨੀਤੀ ਇਹ ਆ ਕਿ ਲੋਕਾਂ ਨੂੰ ਡਿਵਾਈਡ ਕੀਤਾ ਜਾਵੇ ਫਿਰਕਾ ਪ੍ਰਸਤੀ ਦੇ ਉੱਤੇ, ਹਿੰਦੂ ਮੁਸਲਮਾਨ ਦੇ ਸਵਾਲ ਦੇ ਉੱਤੇ, ਹਿੰਦੂ ਸਿੱਖ ਦੇ ਸਵਾਲ ਦੇ ਉੱਤੇ, ਜਿਹੜੀ ਇੱਕ ਬਹੁਤ ਵੱਡੀ ਮਾੜੀ ਗੱਲ ਹੈ।
ਹੂੰ, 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 ਹੂੰ,
ਕਿਸੇ ਦੇਸ਼ ਵਿੱਚ, ਇੱਕ ਡੈਮੋਕ੍ਰੇਸੀ ਵਾਲੇ ਦੇਸ਼ ਵਿੱਚ ਇਹੋ ਜਿਹਾ ਕੁਛ ਸਰਕਾਰਾਂ ਨਹੀਂ ਕਰਦੀਆਂ।
ਹੂੰ, ਹੂੰ,
ਔਰ ਦੂਜਾ ਜਿਹੜਾ ਕੁਛ ਇਹ ਗੋਲੀਆਂ ਮਾਰ ਕੇ ਆ ਪਾਣੀ ਦੀਆਂ ਬੁਛਾਰਾਂ ਛੱਡ ਕੇ ਉੱਥੇ ਕਰਦੇ ਆ, ਉਹ ਲੋਕਾਂ ਦਾ ਜਮਹੂਰੀ ਹੱਕ ਹੈ, ਡੈਮੋਕ੍ਰੈਟਿਕ ਰਾਈਟ ਹੈ, ਸੰਵਿਧਾਨ ਦੇ ਮੁਤਾਬਕ ਦਿੱਤਾ ਹੋਇਆ, ਫੰਡਾਮੈਂਟਲ ਰਾਈਟ ਜਿਹਨੂੰ ਕਹਿੰਦੇ ਨੇ।
ਹੂੰ,
ਆਰਟੀਕਲ ਉੱਨੀ ਆ, ਜੇ ਨਹੀਂ ਪੜ੍ਹਿਆ ਹੋਵੇ ਕਿਸੇ ਨੇ, ਉਹਦੇ ਵਿੱਚ ਇਹ ਅਧਿਕਾਰ ਦਿੱਤੇ ਹੋਏ ਨੇ।
ਅੱਛਾ ਜੀ।
ਲੋਕਾਂ ਨੂੰ ਸ਼ਾਂਤਮਈ ਜਦੋਜਹਿਦ ਕਰਨ ਦਾ ਅਧਿਕਾਰ ਹੈ। ਉਹਦੇ ਛਾਪਾ ਮਾਰਿਆ ਇਹਨਾਂ ਨੇ, ਉਹਦੇ ਉਹਨੂੰ ਕਰਬ ਕਰਨ ਦਾ ਕੋਸ਼ਿਸ਼ ਕੀਤਾ, ਉਹਨੂੰ ਕੁਚਲਣ ਦੇ ਯਤਨ ਕੀਤਾ ਗਿਆ, ਜੇ ਕਿ ਬਹੁਤ ਮਾੜੀ ਗੱਲ ਹੈ।
ਜਿਵੇਂ ਹੁਣ ਹਾਂਜੀ।
ਆਪਣੇ ਲੋਕਾਂ ਦੇ ਉੱਤੇ ਹੀ ਦੁਸ਼ਮਣ ਦੇਸ਼ਾਂ ਦੀ ਤਰ੍ਹਾਂ ਵਿਹਾਰ ਕਰਨਾ, ਇਹ ਕਿੱਧਰ ਦੀ ਡੈਮੋਕ੍ਰੇਸੀ ਹੈ?
ਮੈਂ ਤੁਹਾਨੂੰ ਉਹੀ ਸਵਾਲ ਕਰਨ ਵਾਲਾ ਸੀਗਾ ਵੀ ਜਿੱਥੇ ਜੇ ਪਹਿਲਾਂ ਹੀ ਆਪਾਂ ਤੁਹਾਡੀਆਂ ਜਥੇਬੰਦੀਆਂ ਨੇ ਸੈਂਟਰ ਗਵਰਨਮੈਂਟ ਨੂੰ ਇਹ ਸੋਲਾਂ ਤਰੀਕ ਦੇ ਜਾਂ ਉੱਥੇ ਸ਼ੰਭੂ ਬਾਰਡਰ ਤੇ ਧਰਨੇ ਦਾ ਕਾਲ ਦੇ ਦਿੱਤੀ ਸੀ, ਫਿਰ ਕੀ ਮੋਦੀ ਸਰਕਾਰ ਨੇ ਹਰਿਆਣੇ ਦੇ ਦੇ ਵਿੱਚ ਜਿਹੜੀ ਬਾਰਡਰ ਬੰਦੀ ਕੀਤੀ ਆ ਜਾਂ ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੰਦੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਜੀ?
ਉਹ ਇੱਕ ਫਾਸ਼ੀਵਾਦੀ ਕਦਮ ਹੈ, ਡਿਕਟੇਟੋਰੀਅਲ ਆ, ਵੀ ਅਸੀਂ ਜਾਣ ਨਹੀਂ ਦੇਣਾ। ਉਹਨਾਂ ਦਾ ਕੀ ਹੱਕ ਹੈ? ਕੋਈ ਸ਼ਾਂਤਮਈ ਢੰਗ ਦੇ ਨਾਲ, ਤੁਹਾਨੂੰ ਪਹਿਲਾਂ ਦੱਸੀ ਗੱਲ ਕਿ ਵਿਧਾਨ ਦੇ ਵਿੱਚ ਸਾਨੂੰ ਹੱਕ ਪ੍ਰਾਪਤ ਆ ਕਿ ਅਸੀਂ ਸਾਡੀ ਕੋਈ ਗੱਲ ਨਹੀਂ ਮੰਨਦੀ ਤਾਂ ਸ਼ਾਂਤਮਈ ਢੰਗ ਨਾਲ ਅਸੀਂ ਅੰਦੋਲਨ ਕਰੀਏ। ਸਰਕਾਰ ਨੇ ਆਪ ਇਹਨੂੰ ਵਾਇਲੈਂਟ ਬਣਾਇਆ, ਉੱਥੇ ਤਾਰਾਂ ਲਾ ਕੇ, ਵਿਛਾੜਾਂ ਕਰਕੇ, ਹੋਰ ਜੋ ਸਾਰੇ ਸਾਧਨ 'ਚ ਰਾਹ ਬੰਦ ਕਰਤੇ। ਦੱਸੋ ਇਹ ਕਿੱਥੇ ਦੀ? ਇੱਥੇ ਇਕੱਲੇ ਕਿਸਾਨਾਂ ਨੂੰ ਨਹੀਂ, ਇਹਦੇ ਨਾਲ ਆਮ ਲੋਕਾਂ ਨੂੰ ਵੀ ਤਕਲੀਫ ਹੋਈ ਆ।
ਇਹ ਸੰਵਿਧਾਨਕ ਤੌਰ ਤੇ ਤੁਹਾਨੂੰ ਪਤਾ ਨਹੀਂ ਸੰਵਿਧਾਨ ਦਾ ਕਤਲ ਆ ਵੀ ਜੇ ਕੋਈ ਕੋਈ ਜਥੇਬੰਦੀ ਆਪਣੀ ਮੰਗ ਲੈ ਕੇ ਸਰਕਾਰ ਦੇ ਦਰਬਾਰ ਜਾਂਦੀ ਹੈ ਤਾਂ ਉਹਨੂੰ ਰਸਤੇ 'ਚ ਰੋਕ ਕੇ ਉਹਦੇ ਤੇ ਆਪਾਂ ਪਾਣੀ ਦੀਆਂ ਬੁਛਾਰਾਂ ਜਾਂ ਅੱਥਰੂ ਗੋਲੇ ਸਿੱਟਦੀ ਹੈ ਜੀ।
ਇਹ ਗਲਤ ਹੈ, ਬਹੁਤ ਵੱਡੀ ਗਲਤੀ ਹੈ ਸਰਕਾਰ ਦੀ, ਔਰ ਇਹਦਾ ਸਰਕਾਰ ਨਤੀਜਾ ਭੁਗਤੂਗੀ। ਤੁਸੀਂ ਦੇਖਿਓ, ਬੜੇ ਬੜੇ ਜਿਹੜੇ ਦੁਨੀਆ ਭਰ ਦੇ ਇਤਿਹਾਸ ਇਹ ਕਹਿੰਦਾ, ਜਿਹੜੇ ਹਿਟਲਰ ਵਰਗੇ ਸੀ, ਉਹਨਾਂ ਨੂੰ ਵੀ ਆਖਿਰ ਲੋਕਾਂ ਦੇ ਸਾਹਮਣੇ ਝੁਕਣਾ ਪਿਆ। ਇਸ ਕਰਕੇ ਇਹਦਾ ਔਕਾਤ ਹੀ ਕੋਈ ਨਹੀਂ ਹੈ। ਇਹਨੇ ਜੜ੍ਹਾਂ ਹਿਲਾ ਦੇਣੀਆਂ। ਜਿਹੜਾ ਇਹਦਾ ਇਤਿਹਾਸਕ ਰੌਲਾ ਜਿਹੜਾ ਬੰਦ ਆ ਨਾ, ਇਹਨੇ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਸਾਰੀਆਂ ਫਸਲਾਂ ਦੀ ਜਿਹੜੀ ਕਿਸਾਨੀ ਪੈਦਾ ਕਰਦੀ ਹੈ, ਉਹਨਾਂ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ, ਲੀਗਲ ਗਰੰਟੀ ਜਿਹਨੂੰ ਕਹਿੰਦੇ ਨੇ, ਉਹ ਹੋਵੇ ਵੀ ਸਾਡਾ ਇਹ ਅਧਿਕਾਰ ਆ, ਜੇ ਨਹੀਂ ਮੰਨਦੀ ਸਰਕਾਰ ਅਸੀਂ ਇੱਥੇ ਕੋਈ ਲੀਗਲ ਕਾਰਵਾਈ ਵੀ ਕਰ ਸਕੀਏ।
ਓਕੇ ਜੀ।
ਫਿਰ ਇਸੇ ਤਰ੍ਹਾਂ ਹੀ ਜਿਹੜੀ ਆ ਕੇਸ ਬਣੇ ਨੇ ਝੂਠੇ, ਉਹ ਸਾਰੇ ਮਾਫ ਕੀਤੇ ਜਾਣ, ਕਿਉਂਕਿ ਲੋਕਾਂ ਦਾ ਰਾਈਟ ਹੈ।
ਹਾਂਜੀ।
ਇਸੇ ਤਰ੍ਹਾਂ ਜਿਹੜੇ ਕਰਜ਼ੇ ਨੇ ਕਿਸਾਨੀ ਸਿਰ ਚੜ੍ਹੇ, ਜਿਹਦੇ ਕਰਕੇ ਅੱਜ ਕਿਸਾਨ ਜਿਹਨੂੰ ਅੰਨਦਾਤਾ ਕਹਿੰਦੇ ਨੇ, ਕਹਿਣ ਨੂੰ ਅੰਨਦਾਤਾ, ਉਹ ਖੁਦਕੁਸ਼ੀਆਂ ਦੇ ਰਾਹ ਪਏ ਹੋਏ ਨੇ, ਘਾਟੇ 'ਚ ਹੈ। ਇਸ ਕਰਕੇ ਉਹਦਾ ਪ੍ਰਬੰਧ ਕੀਤਾ ਜਾਵੇ, ਕਰਜ਼ੇ ਮਾਫ ਕੀਤੇ ਜਾਣ, ਕਿਉਂਕਿ ਇਹਦੇ ਦਲੀਲ ਹੈ। ਇਹ ਨਹੀਂ ਵੀ ਮੈਂ ਇੱਥੋਂ ਕਹਿ ਤਾ ਕਰਜ਼ੇ ਮਾਫ ਕੀਤੇ ਜਾਣ। ਇਹ ਹਰ ਸਾਲ ਜਿਹੜਾ ਕਾਰਪੋਰੇਟ ਸੈਕਟਰ ਆ, ਉਹਨਾਂ ਦੇ ਬਿਲੀਅਨ 'ਚ, ਮਿਲੀਅਨ ਨਹੀਂ ਬਿਲੀਅਨ ਦੇ ਵਿੱਚ ਜਿਹੜੇ ਕਰਜ਼ੇ ਨੇ ਉਹ ਮਾਫ ਕਰਦੇ ਆ, ਤੇ ਕਿਸਾਨਾਂ ਦੇ ਤਾਂ ਬਹੁਤ ਥੋੜ੍ਹੇ ਜਿਹੇ ਕਰਜ਼ੇ ਆ, ਉਹ ਕਿਉਂ ਨਹੀਂ ਮਾਫ ਕਰਦੇ? ਇਸੇ ਤਰ੍ਹਾਂ ਜਿਹੜੀ ਆ ਲਖੀਮਪੁਰ ਖੇੜੀ ਵਾਲੀ ਘਟਨਾ ਸੀ ਪਹਿਲਾਂ, ਉਹਨਾਂ ਨੇ ਆਪ ਸਾਰਾ ਕੁਝ ਕਰਾ ਰਹੇ ਨੇ। ਸਰਕਾਰ ਇਹੀਆਂ ਜਿਹੀਆਂ ਸ਼ਰਾਰਤਾਂ ਜਿਹੜੀ ਆ, ਕੋਈ ਵੀ ਸਟੇਟ ਪਾਵਰ ਉਹ ਕਰਾਉਂਦੀ ਹੈ, ਘੋਲ ਨੂੰ ਮੱਠਾ ਪਾਉਣ ਦੀ, ਠੰਡਾ ਪਾਉਣ ਦੀ, ਤੋੜਨ ਦੀ।
ਅੰਕਲ ਜੀ, ਇੱਕ ਹੋਰ ਗੱਲ ਹੋਰ ਗੱਲ ਦੱਸੋ, ਹੁਣ ਲੱਗਦਾ ਨਹੀਂ ਵੀ ਜਿਹੜੀਆਂ ਪਹਿਲਾਂ ਵਾਲੀਆਂ ਕਿਸਾਨ ਜਥੇਬੰਦੀਆਂ ਸੀ, ਜਿਵੇਂ ਉਹ ਪਹਿਲਾਂ ਇਕੱਤੀ ਸੀਗੀਆਂ, ਤੀਹ ਸੀਗੀਆਂ, ਹੁਣ ਉਹ ਟੁੱਟ ਗਈਆਂ ਨੇ, ਜਾਂ ਜਿਹੜਾ ਮਜ਼ਦੂਰ ਵਰਗ ਆ ਉਹਦੇ ਵਿੱਚ ਵੀ ਉਹ ਵੀ ਉਹਨਾਂ ਦੇ ਨਾਲ ਨਹੀਂ ਤੁਰਿਆ, ਇਹਦੇ ਬਾਰੇ ਤੁਸੀਂ ਕੋਈ ਕਹਿ ਸਕਦੇ ਹੋ?
ਚੱਲ ਨਹੀਂ ਸਕਦੀ। ਹਾਂਜੀ। ਨਹੀਂ, ਅੱਜ ਦੇ ਤੁਸੀਂ ਜਿਹੜਾ ਧਰਨਾ ਆ ਜਾਂ ਚੱਲ ਰਿਹਾ ਬੰਦ, ਇਹ ਕਿਵੇਂ ਕਹਿ ਸਕਦੇ ਹੋ ਵੀ ਇਹ ਟੁੱਟ ਗਈ ਆ?
ਹਾਂਜੀ। ਹੂੰ
ਅੱਜ ਦਾ ਤਾਂ ਬਹੁਤ ਵੱਡਾ ਵਿਸ਼ਾਲ, ਜਿਹ 'ਚ ਸਾਰੀਆਂ ਜਥੇਬੰਦੀਆਂ ਸ਼ਾਮਲ ਨੇ।
ਹੂੰ
ਹਾਂਜੀ, ਇਹਦੇ 'ਚ ਕਿਸਾਨਾਂ ਦੀਆਂ ਜਥੇਬੰਦੀਆਂ ਵੀ ਸ਼ਾਮਲ ਨੇ, ਇਹਦੇ 'ਚ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੀ ਸ਼ਾਮਲ ਨੇ, ਇਹਦੇ 'ਚ ਹੋਰ ਜਿਹੜਾ ਵੀ ਕੋਈ ਭਰਾ ਹੈ, ਹੋਰ ਵੀ ਜਿਹੜੀਆਂ ਸਪੋਰਟ ਕਰਦੀਆਂ, ਇਹਨੂੰ ਤਮਾਮ ਲੋਕਾਂ ਦੀ ਸਪੋਰਟ ਪ੍ਰਾਪਤ ਆ।
ਹੂੰ ਹੂੰ
ਇਸ ਕਰਕੇ ਨਹੀਂ ਜੇ ਕੋਈ ਅਲੱਗਾ ਹੀ ਬੈਠਾ ਸੀ ਉਹਨਾਂ ਦੇ ਵਿਰੁੱਧ ਨਹੀਂ, ਉਹਨਾਂ ਨੂੰ ਵੀ ਕਹਿੰਦੇ ਆ ਵੀ ਆਓ ਭਾਈ ਸਾਰੇ ਇਕੱਠੇ ਹੋ ਕੇ ਲੜਾਂਗੇ।
ਹੂੰ
ਦੁਬਾਰਾ ਫਿਰ ਮੀਟਿੰਗ ਹੋਊਗੀ ਅਠਾਰਾਂ ਤਰੀਕ ਨੂੰ, ਫਿਰ ਮੀਟਿੰਗ ਹੋਣ ਜਾ ਰਹੀ ਹੈ ਇੱਥੇ ਪੰਜਾਬ ਦੇ ਵਿੱਚ ਹੀ।
ਹੂੰ
ਆ ਪਹਿਲਾਂ ਕੁਝ ਦਿਨ ਪਰਸੋਂ ਚੌਥੇ ਪਹਿਲਾਂ ਹੋ ਕੇ ਹਟੀ ਆ ਦੇਸ਼ ਭਗਤ ਆਜ਼ਾਦ ਹਾਲ। ਸੋ ਉਹਨਾਂ ਮੀਟਿੰਗਾਂ 'ਚ ਵੀ ਅਸੀਂ ਜਾਂਦੇ ਹਾਂ, ਐਸੀ ਕੋਈ ਗੱਲ ਨਹੀਂ। ਅੱਜ ਕੋਈ ਇੱਕ ਦੂਜੇ ਦੇ ਵਿਰੁੱਧ ਨਹੀਂ, ਸਰਕਾਰ ਜ਼ਰੂਰ ਕਰ ਰਹੀ ਆ ਵੀ ਇਹਨੂੰ ਫਿਰਕਾ ਪ੍ਰਸਤੀ ਦਾ ਰੰਗ ਦੇ ਕੇ ਇਹ ਤਾਂ ਜੀ ਇਕੱਲਾ ਪੰਜਾਬ ਵਾਲਿਆਂ ਦਾ, ਕਿਤੇ ਖਾਲਿਸਤਾਨੀ ਕਹਿੰਦੇ ਨੇ, ਕਦੇ ਕੁਝ ਹੋਰ ਕਹਿੰਦੇ ਨੇ।
ਹੂੰ
ਇਹ ਵੀ ਇਹਨਾਂ ਦਾ ਤਾਂ ਕੰਮ ਹੀ ਆ। ਇਹ ਵੀ ਘੋਲ ਨੂੰ ਇਹ ਵੀ ਕਿਹਾ ਵੀ ਇਹਨਾਂ ਦਾ ਤਾਂ ਕੰਮ ਹੀ ਆ ਉੱਥੇ ਦਿੱਲੀ ਦੇ ਬਾਰਡਰਾਂ 'ਤੇ ਬਹਿ ਕੇ ਖਾਣਾ ਪੀਣਾ।
ਜਿੱਥੇ ਹੂੰ ਜਿੱਥੇ ਤੁਸੀਂ ਅੰਕਲ ਜੀ ਇਹ ਆਪਣੇ ਖਾਲਸਤਾਨੀਆਂ ਦਾ ਨਾਂ ਲਿੱਤਾ, ਉੱਥੇ ਹੀ ਇੱਕ ਮੈਂ ਨਾ ਕਿਸੇ ਨਿਹੰਗ ਸਿੰਘ ਦੀ ਇੰਟਰਵਿਊ ਸੁਣੀ ਸੀ, ਉਹ ਕਹਿੰਦੇ ਵੀ ਕਿਸਾਨ ਜਥੇਬੰਦੀਆਂ ਨੇ ਜਿਹੜੇ ਆਪਣੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਜਿਹਨੂੰ ਕਿ ਮੋਦੀ ਸੈਂਟਰ ਦੀ ਸਰਕਾਰ ਨੇ ਛੱਡਣਾ, ਉਹਨਾਂ ਦੀ ਮੰਗ ਵਿੱਚ ਨਹੀਂ ਪਾਈ ਗਈ ਜੀ।
ਦੇਖੋ, ਇਹ ਕਾਨੂੰਨੀ ਨੁਕਤੇ ਆ।
ਹਾਂਜੀ।
ਜਿਹੜਾ ਬੰਦੀ ਸਿੰਘ ਛੋੜਦਾ ਹੋਰ ਕਰਦੇ ਆ, ਉਹ ਇਹੋ ਜਿਹੇ ਮੈਂ ਤੁਹਾਨੂੰ ਮੈਂ ਕਹਿ ਨਹੀਂ ਸਕਦਾ ਪਰ ਕਹੂੰਗਾ ਜ਼ਰੂਰ ਹੁਣ, ਜਿਹੜੇ ਇਹੋ ਜਿਹੇ ਗੱਲਾਂ ਕਰਦੇ ਆ ਜ਼ਿਆਦੇ, ਉਹ ਬਹੁਤੇ ਕਈ ਵਾਰੀ ਇਹਨਾਂ ਦੇ ਬੰਦੇ ਹੁੰਦੇ ਆ ਜਿਹੜੇ ਇਹੀਆਂ ਜਿਹੀਆਂ ਗੱਲਾਂ ਕਰਕੇ ਜਿਹੜਾ ਘੋਲ ਆ, ਘੋਲ ਕਿਸਾਨੀ ਦਾ, ਘੋਲ ਮਜ਼ਦੂਰਾਂ ਦਾ, ਖੇਤ ਮਜ਼ਦੂਰਾਂ ਦਾ, ਟ੍ਰੇਡ ਯੂਨੀਅਨ ਦਾ, ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਆ।
ਹਾਂਜੀ। ਹਾਂਜੀ। ਹੂੰ ਹੂੰ ਕੀ ਹੁਣ ਮੋਦੀ ਸਰਕਾਰ ਨੂੰ ਤੁਹਾਡੀ ਚੇਤਾਵਨੀ ਕੀ ਆ ਜੀ, ਕੀ ਕਹਿਣਾ ਚਾਹੁੰਦੇ ਹੋ ਦੋ ਚਾਰ ਲਫ਼ਜ਼ਾਂ 'ਚ?
ਅੱਜ ਅੱਜ ਦੇਖੋ ਦੇਖੋ ਚੇਤਾਵਨੀਆਂ ਚਤੂਵਨੀਆਂ ਤਾਂ ਗੱਲ ਜਿਹੜੀਆਂ ਹੁੰਦੀਆਂ, ਮੈਂ ਇੱਥੋਂ ਇਕੱਲਾ ਕਹਿ ਦਿਆਂ ਚੇਤਾਵਨੀ ਮੈਂ ਆਹ ਕਰ ਦੂੰਗਾ, ਇਹ ਗੱਲਾਂ ਗਲਤ ਹੁੰਦੀਆਂ, ਨਾ ਕਿਸੇ ਨੂੰ ਕਰਨੀਆਂ ਚਾਹੀਦੀਆਂ, ਨਾ ਤਜਰਬੇ ਲੀਡਰ ਕਾਰ ਲੀਡਰ ਕੋਈ ਇਹੋ ਜਿਹੀ ਗੱਲ ਕਰੂਗਾ।
ਹੂੰ
ਇਦੋਂ ਬਾਅਦ ਫੇਰ ਮੀਟਿੰਗ ਹੈ, ਠੀਕ ਹੈ ਜੀ।
ਓਕੇ ਜੀ।
ਮੀਟਿੰਗ ਤੋਂ ਬਾਅਦ ਸੰਯੁਕਤ ਮੋਰਚਾ ਪੰਜਾਬ ਦਾ ਵੀ ਬਣਿਆ, ਹਿੰਦੂ ਹਿੰਦੁਸਤਾਨ ਦਾ ਵੀ ਬਣਿਆ। ਉਹ ਮੀਟਿੰਗ ਕਰਕੇ ਵਿਚਾਰਨਗੇ ਵੀ ਅੱਜ ਦਾ ਕਿਵੇਂ ਰਿਹਾ ਘੋਲ, ਕੀ ਘਾਟਾਂ ਰਹੀਆਂ, ਕੀ ਇਹਦੀਆਂ ਪ੍ਰਾਪਤੀਆਂ ਨੇ।
ਹੂੰ
ਉਦੋਂ ਬਾਅਦ ਫੇਰ ਅਗਲੀ ਕਾਲ ਦੇਣਗੇ।
ਇੱਥੇ ਆਪਣੇ ਨੌਜਵਾਨ ਵੀਰ ਕਿਸਾਨ ਜਥੇਬੰਦੀਆਂ ਤੋਂ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਆ ਵੀਰ ਜੀ, ਅੱਜ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਭਾਰਤ ਬੰਦ ਦੀ ਕਾਲ ਦਿੱਤੀ ਆ, ਕਿਵੇਂ ਦੇਖਦੇ ਹੋ ਉਹਨੂੰ, ਕੀ ਕਹਿਣਾ ਚਾਹੁੰਦੇ ਹੋ ਜੀ?
ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ, ਵੀਰਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਜਥੇਬੰਦੀਆਂ ਨੂੰ ਤੇ ਪੂਰੀ ਕਵਰੇਜ ਕਰ ਰਹੇ ਨੇ ਜਿਹੜੀ ਸਾਡੀ ਗੱਲ ਆ ਉਹ ਸੈਂਟਰ ਤੱਕ ਪਹੁੰਚਾਉਣ ਦੀ। ਸੋ ਗੱਲ ਕਰਦੇ ਹਾਂ ਵੀ ਜਥੇਬੰਦੀ ਜਿਹੜਾ ਅੱਜ ਪੂਰਨ ਬੰਦ ਦਾ ਹੈਗਾ, ਉਹ ਸਾਡਾ ਜਿਹੜਾ ਸਫਲ ਹੋ ਚੁੱਕਿਆ। ਅੱਜ ਦਾ ਜਿਹੜਾ ਧਰਨਾ ਨਾ, ਵੱਖ-ਵੱਖ ਜਿਹੜੇ ਧਰਨੇ ਲੱਗੇ ਹੋਏ ਨੇ, ਤਾਂ ਇਹ ਜਿਹੜੀ ਆਵਾਜ਼ ਆ ਮੋਦੀ ਤੱਕ ਜ਼ਰੂਰ ਪਹੁੰਚਣੀ ਆ, ਕਿਉਂਕਿ ਮੋਦੀ ਨੇ ਇਸ ਚੀਜ਼ ਨੂੰ ਦੇਖ ਕੇ ਹਿੱਲਣਾ। ਬਹੁਤ ਜਥੇਬੰਦੀਆਂ ਨੇ ਜਿਹੜੀਆਂ ਇੱਥੇ ਅੱਜ ਪਹੁੰਚ ਚੁੱਕੀਆਂ ਨੇ, ਸਾਰੇ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ। ਤੇ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਲੁਧਿਆਣਾ, ਡਾਕਟਰ ਸੁਖਵਿੰਦਰ ਸਿੰਘ ਤੇ ਪੂਰਨ ਤੌਰ ਤੇ ਜਥੇਬੰਦੀ ਜਿਹੜੀ ਹੈਗੀ ਆ ਸਮਰਥਨ ਕਰਦੀ ਆ ਸੰਯੁਕਤ ਕਿਸਾਨ ਮੋਰਚੇ ਦਾ। ਤੇ ਲਗਾਤਾਰ ਜਿਹੜੇ ਹੈਗੇ ਨੇ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਵੱਲੋਂ ਕੈਂਪ ਵੀ ਸਾਡੇ ਫ੍ਰੀ ਮੈਡੀਕਲ ਕੈਂਪ ਜਿਹੜੇ ਹੈਗੇ ਨੇ ਸ਼ੰਭੂ ਬਾਰਡਰ ਤੇ ਚੱਲ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਥੇਬੰਦੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਸਾਡੇ ਨਾਲ ਇੱਥੇ ਆਪਣੇ ਆਲ ਇੰਡੀਆ ਕਿਸਾਨ ਫਾਊਂਡੇਸ਼ਨ ਤੋਂ ਅੰਕਲ, ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ। ਆਲ ਇੰਡੀਆ ਕਿਸਾਨ ਫੈਡਰੇਸ਼ਨ ਵੱਲੋਂ ਮੈਂ ਦੱਸ ਰਿਹਾ ਕਿ ਇਹ ਜਿਹੜਾ ਅੱਜ ਦਾ ਬੰਦ ਆ, ਇਹਦੇ ਵਿੱਚ ਪੂਰੇ ਭਾਰਤ ਦੀਆਂ ਸੈਂਕੜੇ ਤੋਂ ਵੱਧ ਜਥੇਬੰਦੀਆਂ ਸ਼ਾਮਲ ਨੇ ਤੇ ਇਹ ਆਪਣੀਆਂ ਉਹ ਮੰਗਾਂ ਨੇ ਜਿਹੜੀਆਂ ਕਿ ਬੀਜੇਪੀ ਸਰਕਾਰ ਨੇ, ਖਾਸ ਕਰ ਮੋਦੀ ਨੇ, ਜਦੋਂ ਪਹਿਲਾਂ ਕਿਸਾਨ ਅੰਦੋਲਨ ਚੱਲਦਾ ਸੀ ਉਹਦੇ ਦਰਮਿਆਨ ਇਹਨੇ ਮੰਨੀਆਂ ਸੀਗੀਆਂ, ਪਰ ਉਹ ਲਾਗੂ ਨਹੀਂ ਕਰ ਰਿਹਾ। ਉਹ ਹਰ ਪੈਰ ਤੇ ਬੇਈਮਾਨੀ ਉਹਦੀ ਜ਼ਾਹਰ ਹੋ ਰਹੀ ਆ। ਉਹ ਮੌਕੇ ਤੇ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਇਸ ਨੂੰ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚਾ ਚੰਗੀ ਤਰ੍ਹਾਂ ਉਹਦੀਆਂ ਚਾਲਾਂ ਨੂੰ ਸਮਝਦਾ ਤੇ ਉਹਨੂੰ ਕਈ ਵਾਰ ਫੇਲ ਕੀਤਾ, ਅੱਜ ਵੀ ਫੇਲ ਕਰਨਾ ਉਹਨੂੰ। ਇਸ ਕਰਕੇ ਮੋਦੀ ਨੂੰ ਇਹ ਭੁਲੇਖਾ ਹੋ ਸਕਦਾ ਬਈ ਮੈਂ ਧੱਕੇ ਨਾਲ, ਡਿਕਟੇਟਰਸ਼ਿਪ ਨਾਲ ਖਮਣੀ ਇਹਨਾਂ ਨੂੰ ਦਬਾ ਲੂੰਗਾ, ਪਰ ਇਹ ਘੋਲ ਲੋਕ ਘੋਲ ਆ, ਇਹ ਕਿਸੇ ਦਾ ਨਿੱਜੀ ਮਸਲਾ ਨਹੀਂ ਹੈ। ਤੇ ਮੋਦੀ ਨੂੰ ਲੱਗਦਾ ਬੇਸ਼ੱਕ ਬਈ ਮੈਂ ਆਹ ਈਡੀ ਵਗੈਰਾ ਹੋਰ ਛਾਪੇ ਮਾਰ ਕੇ ਦਬਾ ਕੇ ਕਰ ਲੂੰਗਾ, ਇਹ ਉਹ ਤੋਂ ਨਹੀਂ ਹੋਣਾ। ਲੋਕਾਂ ਨੇ ਅਕਸਰ ਨੂੰ ਆਪਣੀਆਂ ਮੰਗਾਂ ਮਨਵਾ ਕੇ ਰਹਿਣਾ।
ਅੰਕਲ ਜੀ, ਮੈਨੂੰ ਇੱਕ ਹੋਰ ਦੱਸੋ ਵੀ ਜਿਹੜੇ ਆਪਣੇ ਹੁਣ ਇੱਥੇ ਕਿਸਾਨ ਜਥੇਬੰਦੀਆਂ ਉੱਥੇ ਗਈਆਂ ਨੇ, ਉਹਨਾਂ ਨੂੰ ਰਸਤੇ ਵਿੱਚ ਰੋਕ ਕੇ ਉਹਨਾਂ ਤੇ ਗੋਲੇ ਸਿੱਟੇ ਜਾਂਦੇ ਨੇ ਜਾਂ ਡਰੋਨ ਨਾਲ ਹੋਰ ਕਈ ਤਰ੍ਹਾਂ ਦੇ ਉਹਨਾਂ ਤੇ ਹਮਲੇ ਕੀਤੇ ਜਾਂਦੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਜੀ?
ਇਹ ਸ਼ਰੇਆਮ ਜਮਹੂਰੀਅਤ ਦਾ ਘਾਣ ਕੀਤਾ ਜਾ ਰਿਹਾ, ਜਦ ਕਿ ਕਿਸਾਨ ਸ਼ਾਂਤਮਈ ਢੰਗ ਨਾਲ ਆਪਣੀਆਂ ਮੰਗਾਂ ਮਨਵਾਉਣ ਲਈ ਵਿਧਾਨਕ ਤੌਰ ਤੇ ਉਹਨਾਂ ਦਾ ਹੱਕ ਬਣਦਾ। ਇਹਨਾਂ ਨੇ ਬੈਰੀਕੇਡ ਲਾ ਕੇ, ਕਿੱਲਾਂ ਲਾ ਕੇ, ਸਰਕਾਰ ਨੇ ਲਾਏ ਆ, ਕਿਸਾਨਾਂ ਨੇ ਨਹੀਂ ਲਾਏ, ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਤਾਂ ਕਿ ਆਪਸ ਵਿੱਚ ਹੀ ਪਬਲਿਕ ਨਾਲ ਟਕਰਾਅ ਹੋਵੇ। ਪਰ ਲੋਕ ਇਸ ਵੇਲੇ ਪੂਰੀ ਸਮਝ ਰੱਖਦੇ ਨੇ, ਲੋਕ ਇਸ ਟਕਰਾਅ ਵਿੱਚ ਨਹੀਂ, ਲੋਕ ਤਾਂ ਸਮਝਦੇ ਨੇ ਕਿ ਮੋਦੀ ਨੇ ਜੋ ਵੀ ਇਹ ਪਲਾਨ ਕੀਤਾ, ਉਹ ਮੋਦੀ ਨੇ ਆਪਣੇ ਪੈਰ ਕੁਹਾੜਾ ਮਾਰਨ ਵਾਲੀ ਗੱਲ ਕੀਤੀ ਆ। ਕਿਵੇਂ ਉਹ ਰੋਕ ਸਕਦਾ? ਸੜਕਾਂ ਸਾਡੇ ਸਭ ਲਈ ਸਾਂਝੀਆਂ ਨੇ, ਅਸੀਂ ਦਿੱਲੀ ਜਾ ਸਕਦੇ ਹਾਂ, ਇਹ ਸਾਡਾ ਵਿਧਾਨਕ ਹੱਕ ਹੈ।
ਨਾ ਕਿ ਮੇਰਾ ਇਕੱਲੇ ਦਾ।
ਅੱਜ ਦੇ ਪੰਜਾਬ ਜਿਹੜੇ ਭਾਰਤ ਬੰਦ ਦਾ ਲੱਗਦਾ ਕਿ ਮੋਦੀ ਸਰਕਾਰ ਦੇ ਕੰਨਾਂ ਤੇ ਜੂੰ ਸਰਕੂ ਜੀ?
ਨਹੀਂ ਸਰਕੂ ਤਾਂ ਇਦੋਂ ਬਾਅਦ ਇਹੀ ਮੋਰਚਾ ਅੱਗੇ ਤਿੱਖੇ ਐਕਸ਼ਨ ਕਰੂਗਾ, ਉਹ ਜੂੰ ਸਰਕਾ ਕੇ ਛੱਡੂ। ਇਹ ਉਹਨੂੰ ਭੁਲੇਖਾ ਹੋ ਸਕਦਾ, ਸਾਨੂੰ ਇਹਦੇ ਤੇ ਕੋਈ ਭੁਲੇਖਾ ਨਹੀਂ, ਅਸੀਂ ਅੱਗੇ ਵਧਾਂਗੇ ਵਧਾਂਗੇ।
ਧੰਨਵਾਦ ਜੀ। ਸਾਡੇ ਨਾਲ ਇੱਥੇ ਜਿਹੜੇ ਆਪਣੇ ਹੋਰ ਮੈਂਬਰ ਨੇ ਜੀ, ਇੱਕ ਮਿੰਟ, ਹਾਂਜੀ ਹਾਂਜੀ ਹਾਂ, ਕੱਟ ਦਿਓ। ਆਪਣੀ ਆ ਜਦੋਂ ਆਪਣਾ ਪਹਿਲਾਂ ਆਪਣਾ ਅੰਡੇ ਲੰਬੇ ਸਮੇਂ ਤੱਕ ਆਪਣੇ ਕਈ ਕਿਸਾਨ ਵੀਰ ਸ਼ਹੀਦੀਆਂ ਵੀ ਪਾ ਗਏ ਨੇ, ਉਸ ਧਰਨੇ ਨੂੰ ਜਦੋਂ ਚੁੱਕਿਆ ਗਿਆ ਤਾਂ ਉਸ ਉਸ ਟਾਈਮ ਜਿਹੜੇ ਸੈਂਟਰ ਦੀ ਸਰਕਾਰ ਨੇ ਕੀ ਭਰੋਸਾ ਦੇ ਕੇ ਜੇ ਕੋਈ ਨੋਟੀਫਿਕੇਸ਼ਨ ਦਿੱਤੇ ਬਿਨਾਂ ਕਿਵੇਂ ਘਰ ਨੂੰ ਆ ਗਏ ਜੀ?
ਨਹੀਂ ਨਹੀਂ, ਉਹ ਬਕਾਇਦਾ ਸਰਕਾਰ ਨੇ ਲਿਖਤੀ ਸਮਝੌਤਾ ਕੀਤਾ ਸੀਗਾ, ਲਿਖਤੀ ਚਿੱਠੀ ਮਿਲੀ ਆ, ਲਿਖਤੀ ਸਮਝੌਤੇ। ਜਦੋਂ ਅਸੀਂ ਸਮਝੌਤੇ ਕਰਦੇ ਹਾਂ ਅਕਸਰ ਸਰਕਾਰਾਂ ਦੇ ਨਾਲ, ਉਦੋਂ ਸਮਝੌਤੇ ਪ੍ਰੈਸ ਦੇ ਵਿੱਚ ਬੈਠ ਕੇ ਲਿਖਤੀ ਹੋ ਜਾਂਦੇ ਨੇ ਤੇ ਲਾਜ਼ਮੀ ਉਹਦੇ 'ਚ ਕੁਝ ਟਾਈਮ ਲੱਗਦਾ ਵਾ, ਕਿਸੇ ਦੋ ਮਹੀਨੇ, ਕਿਸੇ ਚਾਰ ਮਹੀਨੇ, ਛੇ ਮਹੀਨੇ, ਤੇ ਉਹ ਲਾਗੂ ਹੋਣੇ ਹੁੰਦੇ ਨੇ। ਜਦੋਂ ਪ੍ਰੋਸੈਸ ਦੇ ਵਿੱਚ ਪੈ ਜਾਂਦੇ, ਉਹ ਲਾਗੂ ਹੋਣੇ ਸ਼ੁਰੂ ਹੋ ਜਾਂਦੇ ਆ, ਪਰ ਸਰਕਾਰ ਨੇ ਲਾਗੂ ਨਹੀਂ ਕੀਤੇ। ਅਸੀਂ ਬਾਰ-ਬਾਰ ਕਹਿੰਦੇ ਉਸ ਸਮਝੌਤੇ ਦੇ ਉੱਤੇ ਵਾਅਦੇ ਕਰਕੇ ਮੁੱਕਰੀ ਆ ਸਰਕਾਰ, ਤੇ ਇਹਦਾ ਮੁੱਕਰਨ ਦਾ ਬੜੇ ਲੰਮੇ ਸਮੇਂ ਤੋਂ ਸੁਭਾਅ ਬਣਿਆ ਹੋਇਆ ਮੋਦੀ ਸਰਕਾਰ ਦਾ ਵੀ ਇੱਕ ਵਾਰੀ ਅੰਦੋਲਨ ਨੂੰ ਚੁਕਾ ਦਿਓ, ਫਿਰ ਮੁੱਕਰ ਜਾਓ, ਫਿਰ ਅੰਦੋਲਨ ਕਰਦੇ ਆ ਲੋਕ, ਫਿਰ ਮੁੱਕਰ ਜਾਂਦੀ ਆ। ਅਸੀਂ ਇਸ ਵਾਰ ਐਤਕੀ ਕਿਸਾਨਾਂ ਨੇ ਸੋਚਿਆ ਵੀ ਮੋਦੀ ਸਰਕਾਰ ਦਾ ਜਿਵੇਂ ਕਹਿੰਦੇ ਵੀ ਝੋਟੇ ਦੇ ਨਾਲ ਚੰਮ ਜੂਆਂ ਹੀ ਮਰ ਜਾਣਗੀਆਂ, ਐਤਕੀ ਕਿਸਾਨਾਂ ਦਾ ਮਨ ਬਣਿਆ ਹੋਇਆ ਵੀ ਮੋਦੀ ਸਰਕਾਰ ਨੂੰ ਦੇਸ਼ ਦੀ ਸੱਤਾ ਤੋਂ ਲਾਂਭੇ ਕਰ ਦੇਣਗੇ।
ਅੱਛਾ, ਮੈਨੂੰ ਦੱਸੋ ਵੀ ਅੱਜ ਜਿਹੜਾ ਤੁਸੀਂ ਲੁਧਿਆਣਾ ਮਲੇਰਕੋਟਲਾ ਰੋਡ ਦੇ ਪਿੰਡ ਡੇਹਲੋਂ ਦੇ ਵਿੱਚ ਤੁਹਾਨੂੰ ਪੰਜਾਬ ਭਾਰਤ ਬੰਦ ਦੀ ਕਾਲ ਦਾ ਕਿਹੋ ਜਿਹਾ ਜਿਹੜਾ ਅਸਰ ਦਿਖਾਈ ਦਿੰਦਾ ਤੇ ਤੁਹਾਨੂੰ ਕਿੱਦਾਂ ਦਾ ਸਹਿਯੋਗ ਮਿਲਿਆ ਜੀ?
ਅਸਰ ਦੀ ਗੱਲ ਆ, ਅਸੀਂ ਬੇਨਤੀ ਕੀਤੀ ਯੋਧਾਂ ਦੇ, ਮਤਲਬ ਡੇਹਲੋਂ ਦੇ ਦੁਕਾਨਦਾਰ ਵੀਰਾਂ ਨੂੰ ਆ ਕੇ, ਕਿਲ੍ਹਾ ਰਾਏਪੁਰ ਦੇ ਵੀਰਾਂ ਨੂੰ ਬੇਨਤੀ ਆ ਕੇ, ਤੇ ਅਸੀਂ ਕਹਿ ਗਏ, ਸਾਨੂੰ ਆਸ ਸੀਗੀ ਵੀ ਬੰਦ ਹੋਊਗਾ, ਪਰ ਪ੍ਰਧਾਨ ਜੀ, ਬਾਜ਼ਾਰ ਦੇ ਸਕੱਤਰ ਸਾਹਿਬ, ਸਾਰੀ ਕਮੇਟੀ ਆ ਕੇ ਸਾਨੂੰ ਦੱਸ ਕੇ ਗਈ ਆ ਬਾਜ਼ਾਰ ਸੌ ਪਰਸੈਂਟ ਬੰਦ ਹੋਇਆ। ਅਸੀਂ ਪ੍ਰਬੰਧ ਕਰਿਆ ਸੀ ਦਰੀਆਂ ਦੁਰੀਆਂ ਦਾ ਵੀ ਇੰਨੀਆਂ ਕੁ ਦਰੀਆਂ ਲੈ ਆਵਾਂਗੇ, ਚਾਹ ਪਾਣੀ ਦਾ ਪ੍ਰਬੰਧ ਕਰਾਂਗੇ ਜਿੰਨਾ ਕੁ ਅਸੀਂ ਹੋਊਗਾ। ਤੀਜੀ ਵਾਰੀ ਸਾਡੀ ਚਾਹ ਬਣ ਗਈ ਆ ਤੇ ਦਰੀਆਂ ਸਾਡੀਆਂ ਘੱਟ ਗਈਆਂ, ਲੋਕ ਸੜਕਾਂ 'ਤੇ ਖੜ੍ਹੇ ਨੇ, ਬਿਠਾ ਬਿਠਾਉਣ ਨੂੰ ਸਾਡੇ ਕੋਲ ਜਗ੍ਹਾ ਨਹੀਂ ਹੈ। ਤੇ ਇਹ ਹੰਗਾਰਾ, ਇਹ ਗੱਲਾਂ ਸਾਨੂੰ ਦੱਸਦੀਆਂ ਨੇ ਵੀ ਸਾਡੇ ਕੀਤੇ ਹੋਏ ਪ੍ਰਬੰਧ ਛੋਟੇ ਪੈ ਗਏ ਨੇ, ਲੋਕਾਂ ਦਾ ਹੰਗਾਰਾ ਬਹੁਤ ਵੱਡਾ ਤੇ ਮੋਦੀ ਸਰਕਾਰ ਦੇ ਖਿਲਾਫ ਇਹ ਗੁੱਸਾ ਵਾ, ਤੇ ਗੁੱਸਾ ਮੋਦੀ ਸਰਕਾਰ ਨੂੰ ਸੱਤਾ ਤੋਂ ਲਾਹੁਣ ਲਈ ਕਾਫੀ ਹੈ।
ਜਿਵੇਂ ਤੁਸੀਂ ਦੇਖਿਆ ਕਿ ਬਾਜ਼ਾਰ ਡੇਹਲੋਂ ਦੇ ਵਿੱਚ ਜਿਸ ਇਹਨਾਂ ਦੀ ਇੱਥੇ ਕਿਸਾਨ ਬੈਠੇ ਨੇ, ਪੂਰਾ ਸਹਿਯੋਗ ਦਿੱਤਾ। ਤੁਸੀਂ Jujhar Times ਦੇ ਨਾਲ ਬਣੇ ਰਹੋ, ਅਸੀਂ ਭਾਰਤ ਬੰਦ ਦੀ ਕੱਲੀ ਕੱਲੀ ਤਸਵੀਰ ਤੁਹਾਨੂੰ ਪਲ ਪਲ ਦੇ ਨਾਲ ਦਿਖਾ ਦੇਵਾਂਗੇ। ਧੰਨਵਾਦ ਜੀ।